ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆਂ ਤੇ ਆਪਣੇ ਲਵੇ ਨਵਾਂ ਮਾਲ ਆਇਆ ਸੀਗਾ ਤੇ ਆਪਾਂ ਤੁਹਾਨੂੰ ਸਾਰਿਆਂ ਦੇ ਆਰਟੀਕਲ ਦਿਖਾਵਾਂਗੇ। ਸਾਰੇ ਨਵੇਂ ਡਿਜ਼ਾਈਨ ਆਏ ਨੇ ਆਪਣੇ ਲਵੇ। ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ ਦੁਕਾਨ ਪੂਰੀ ਐਨ ਫੁੱਲ ਭਰੀ ਹੋਈ ਹੈ ਤੇ ਬਹੁਤ ਸੋਹਣਾ ਮਾਲ ਆਇਆ। ਤੇ ਜਿੰਨੇ ਵੀ ਦੁਕਾਨਦਾਰ ਆਪਣੇ ਲਵੇ ਕੱਪੜਾ ਲੈਣ ਆਉਂਦੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਨਵਾਂ ਮਾਲ ਪਹੁੰਚ ਚੁੱਕਿਆ ਹੈ, ਪਹੁੰਚੋ। ਪੂਰੇ ਹੋਲਸੇਲ ਦੇ ਭਾਰੀ ਰੇਟ ਆਪਾਂ ਤੁਹਾਨੂੰ ਲਾਵਾਂਗੇ, ਜਮਾਂ ਐਨ ਲੈਸ ਕਰਕੇ। ਤੇ ਆਪਾਂ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਆਹ ਆਈਟਮ ਆਈ ਹੈ ਆਪਣੇ ਲਵੇ, ਕਾਟਨ ਸੂਟ ਦੁਪੱਟਾ, ਬਹੁਤ ਸੋਹਣਾ ਮਾਲ ਆਇਆ ਜੀ। ਆਹ ਲਓ, 5 ਮੀਟਰ ਪੂਰੀ ਕੱਟ ਹੋਊਗੀ ਤੇ ਨਾਲ ਕਾਟਨ ਦਾ ਦੁਪੱਟਾ ਹੋਊਗਾ। ਇਹਦੇ ਨਾਲ ਪੂਰਾ 2.25 ਮੀਟਰ ਦਾ ਦੁਪੱਟਾ ਹੋਊਗਾ। ਪੂਰੇ ਫੁੱਲ ਲੈਸ ਰੇਟ ਚ ਲਾਵਾਂਗੇ। ਆਪਣਾ ਰੇਟ ਦਾ ਚੈਲੰਜ ਹੋਊਗਾ ਜੀ ਆਪਣਾ ਸਾਰੇ ਪੰਜਾਬ ਦਾ। ਕੋਈ ਆਪਣੇ ਵਾਲੇ ਰੇਟ ਦੇ ਗਿਆ ਨਾ, 10,000 ਰੁਪਏ ਇਨਾਮ ਦਵਾਂਗੇ ਆਪਾਂ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਆਹ ਲਓ, ਇਹਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਦੇਵਾਂਗੇ ਤੁਹਾਨੂੰ। ਡਿਜ਼ਾਈਨ ਦਿਖਾਓ ਜੀ। ਆਹ ਲਓ, ਆਹ ਸਾਰੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਆਹ ਬੁੜੀਆਂ ਵਾਲਾ ਡਿਜ਼ਾਈਨ ਵੀ ਮਿਲ ਜੂਗਾ, ਇਹ ਸਪੈਸ਼ਲ ਹੈ। ਇਹ ਸਾਰੇ ਡਿਜ਼ਾਈਨ ਆਏ ਨੇਗੇ। ਆ ਜਾਓ ਅੱਗੇ। ਇਹ ਵੀ ਮਾਲ ਆਪਣੇ ਲਈ ਪੂਰੀ ਕੁਆਂਟੀਟੀ 'ਚ ਮਿਲ ਜੂਗਾ। ਤੇ ਮਸਲੀਨ ਦੁਪੱਟੇ ਨਾਲ ਵੀ ਆਪਣੇ ਲਵੇ ਆ ਗਿਆ ਮਾਲ, ਬਹੁਤ ਵਧੀਆ। ਆਹ ਲਓ, ਇਹਦੇ ਸੱਤ ਡਿਜ਼ਾਈਨ ਦੇਵਾਂਗੇ ਤੁਹਾਨੂੰ। ਇਹ ਵੀ ਬਹੁਤ ਸੋਹਣਾ ਕੱਪੜਾ ਜੀ, ਨਾਲ ਮਸਲੀਨ ਦੀ ਚੁੰਨੀ, ਫੁੱਲ ਫਾਇਦੇ 'ਚ ਇਹ ਵੀ। ਆਹ ਲਓ, ਜੇ ਕਿਸੇ ਨੂੰ ਰੇਟ ਪੁੱਛਣਾ ਜੀ, ਉਹ ਸਕਰੀਨ ਤੇ ਤੁਹਾਨੂੰ ਨੰਬਰ ਦਿਖ ਰਿਹਾ ਮੇਰਾ, ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਕੱਲੇ ਕੱਲੇ ਦਾ ਰਿਪਲਾਈ ਕਰੂੰਗਾ ਤੇ ਕੱਲੇ ਕੱਲੇ ਦਾ ਰੇਟ ਵੀ ਦੱਸੂੰਗਾ ਜੀ। ਆਹ ਲਓ, ਆਹ ਚਿਕਨ ਦਾ ਸੂਟ ਮਿਲ ਜੂਗਾ, ਇਹ ਵੀ ਬਹੁਤ ਸੋਹਣੀ ਆਈਟਮ ਹੈਗੀ। ਆਹ ਲਓ ਜੀ, ਮਾਲ ਫੁੱਲ ਆ ਗਿਆ ਆਪਣੇ ਲਵੇ ਹੁਣ, ਪੂਰੇ ਮੇਲੇ ਲੱਗ ਗਏ ਜੀ। ਗਰਮੀਆਂ ਦਾ ਸਾਰਾ ਕੱਪੜਾ ਹੋਊਗਾ, ਟੌਪ ਦਾ ਕੱਪੜਾ ਹੋਊਗਾ ਜੀ ਸਾਰਾ। ਆਹ ਲਓ, ਇਹਦੇ ਨਾਲ ਇਹ ਚੁੰਨੀ ਹੋਊਗੀ, ਚੁੰਨੀ ਵੀ ਪੂਰੀ ਹੈਵੀ ਹੋਊਗੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਆ ਜਾਓ ਅੱਗੇ ਜੀ। ਆਹ ਲਓ, ਅਗਲੀਆਂ ਵੈਰਾਈਟੀਆਂ ਆਪਾਂ ਤੁਹਾਨੂੰ ਦਿਖਾ ਦਈਏ। ਆਹ ਲਓ, ਇਹ ਮੜਾਲ ਤੇ ਆ ਗਿਆ ਜੀ ਆਪਣਾ। ਇਹ ਵੀ ਬਹੁਤ ਸੋਹਣਾ ਆਰਟੀਕਲ ਹੈਗਾ। ਦਿਖਾਓ ਜੀ ਲਵੇ ਹੋ ਕੇ। ਆਰੀ ਵਰਕ ਕੀਤਾ ਹੋਇਆ ਹੈਗਾ, ਨਾਲ ਮਸਲੀਨ ਦਾ ਦੁਪੱਟਾ ਦਵਾਂਗੇ। ਇਹ ਵੀ ਬਹੁਤ ਸੋਹਣਾ ਸੂਟ ਹੋਊਗਾ ਜੀ। ਆਹ ਲਓ, ਚੈੱਕ ਕਰੋ, ਇਹ ਵੀ ਪੂਰੀ ਟੌਪ ਦੀ ਕੁਆਲਿਟੀ ਹੋਊਗੀ ਜੀ। ਆਹ ਲਓ, ਪੂਰਾ 2.25 ਮੀਟਰ ਪੂਰਾ ਦੁਪੱਟਾ ਹੋਊਗਾ। ਆਹ ਮਿਲ ਜਾਣਗੇ, ਇਹਦਾ ਚਾਰਟ ਹੋਊਗਾ, ਚਾਰ ਰੰਗ ਹੋਣਗੇ ਜੀ। ਆਹ ਲਓ, ਆਹ ਇਹਦੇ ਚਾਰੇ ਕਲਰ ਨੇਗੇ, ਚਾਰੇ ਕਲਰ ਪੂਰੇ ਸੋਹਣੇ ਕਲਰ ਮਿਲ ਜਾਣਗੇ ਤੁਹਾਨੂੰ। ਦਿਖਾ ਦਿਓ ਜੀ। ਇੱਕ ਆਪਣੇ ਲਵੇ ਕੇਵੀ ਦਾ ਮਾਲ ਵੀ ਆ ਗਿਆ। ਆਹ ਲਓ, ਕੇਵੀ ਦਾ ਮਾਲ ਦੇ ਦਾਂਗੇ। ਇਹ ਵੀ ਫੁੱਲ ਪਿਓਰ ਦੁਪੱਟਾ, ਫੁੱਲ ਲੈਸ ਦੇ ਵਿੱਚ ਮਾਲ ਆਇਆ ਇਹ ਵੀ।
ਤੇ ਇੱਕ ਆਹ ਮਿਲ ਜੂਗਾ ਤੁਹਾਨੂੰ ਬੁੱਟੀ ਪ੍ਰਿੰਟ, ਇਹ ਵੀ ਮਸਲੀਨ ਦੁਪੱਟਾ ਜੀ। ਆਹ ਲਓ, ਲਵੇ ਕਰਕੇ ਦਿਖਾ ਦਿਓ, ਪਰਫੈਕਟ ਦਾ ਮਾਲ ਹੋਊਗਾ, ਪਿਓਰ ਮਸਲੀਨ ਦੁਪੱਟਾ। 500 ਰੁਪਏ ਦਾ ਸੂਟ ਹੋਊਗਾ ਇਹ ਤੇ ਨਾਲ ਟੌਪ ਦੀ ਕੁਆਲਿਟੀ ਹੋਣਗੇ। ਆਹ ਡਿਜ਼ਾਈਨ ਪਏ ਨੇ ਇਹਦੇ, ਡਿਜ਼ਾਈਨ ਦਿਖਾ ਦਿਓ ਜੀ। ਆਹ ਲਓ, ਇਹ ਸਾਰੇ ਡਿਜ਼ਾਈਨ ਹੋਣਗੇ ਇਹਦੇ, ਪੂਰੇ ਟੌਪ ਟੌਪ ਦੇ ਡਿਜ਼ਾਈਨ ਨੇ ਜੀ ਸਾਰੇ। ਆਪਾਂ ਨਵੀਆਂ ਆਈਟਮਾਂ ਹੋਰ ਵੀ ਲਿਆਏ, ਆਪਣੇ ਕੋਲ ਲਾਲੀ ਦਾ ਮਾਲ ਵੀ ਆ ਗਿਆ ਜੀ। ਆਹ ਲਓ, ਪਿਓਰ ਜਾਮ ਦੇ ਉੱਪਰ ਪਿਓਰ ਦੁਪੱਟਾ, ਪੂਰੀ ਟੌਪ ਦੀ ਕੁਆਲਿਟੀ ਹੋਊਗੀ। ਆਹ ਦੇਖੋ, ਪੂਰਾ ਟੌਪ ਦਾ ਸੂਟ ਹੈ ਜੀ ਤੇ ਨਾਲ ਇਹਦੇ ਪਿਓਰ ਮੜਾਲ ਕਾਟਨ ਦੀ ਸਲਵਾਰ ਹੋਊ, 3 ਮੀਟਰ ਪੂਰਾ ਕੱਪੜਾ ਤੇ ਨਾਲ, ਹੌਲੀ ਦਿਖਾਓ ਮਾੜਾ ਜਿਹਾ ਜੀ, ਤੇ ਨਾਲ ਫੁੱਲ ਪਿਓਰ ਦੀ ਚੁੰਨੀ ਦਵਾਂਗੇ। ਇਹ ਵੀ ਬਹੁਤ ਲੈਸ ਰੇਟ 'ਚ ਹੈਗਾ। ਸਾਰਾ ਲਾਲੀ ਦਾ ਮਾਲ ਹੋਊਗਾ ਓਰੀਜਨਲ, ਟੌਪ ਟੌਪ ਦੇ ਡਿਜ਼ਾਈਨ ਦੇਵਾਂਗੇ ਇਹਦੇ ਵਿੱਚ ਤੁਹਾਨੂੰ ਸਾਰੇ ਜੀ। ਆਹ ਲਓ, ਇੱਕ ਇਹ ਨਵਾਂ ਡਿਜ਼ਾਈਨ ਹੋਰ ਆਇਆ ਇਹਦੇ ਵਿੱਚ। ਹਾਂ। ਮਾਲ ਫੁੱਲ ਕੁਆਲਿਟੀ ਤੇ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕੇ ਨੇ ਸਾਰੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਸਾਡਾ ਐਡਰੈਸ ਹੈਗਾ ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ, ਦਸ਼ਮੇਸ਼ ਕਲਾਥ ਹਾਊਸ ਆਪਣੀ ਦੁਕਾਨ ਦਾ ਨਾਮ ਹੈ, ਹੋਡਲਾ ਕਲਾਂ। ਜੇ ਕਿਸੇ ਨੇ ਆਉਣਾ ਵੀ ਹੋਵੇ ਤਾਂ ਤੁਸੀਂ ਆ ਵੀ ਸਕਦੇ ਹੋ ਇੱਥੇ, ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ, ਦਸ਼ਮੇਸ਼ ਕਲਾਥ ਹਾਊਸ ਆਪਣੀ ਦੁਕਾਨ ਦਾ ਨਾਮ ਆ ਜੀ। ਤੇ ਕੁਆਲਿਟੀ ਆਪਾਂ ਤੁਹਾਨੂੰ ਹੋਰ ਵੀ ਦੇ ਦਾਂਗੇ ਪਾਕਿਸਤਾਨੀ ਦੁਪੱਟੇ ਦੇ ਵਿੱਚ। ਪਾਕਿਸਤਾਨੀ ਦੁਪੱਟੇ ਦੇ ਵਿੱਚ ਵੀ ਬਹੁਤ ਮਾਲ ਆ ਚੁੱਕਿਆ ਜੀ। ਆਹ ਲਓ, ਪੂਰੀ ਟੌਪ ਦੀ ਆਈਟਮ ਹੋਊਗੀ। ਇਹਦੇ ਨਾਲ ਪਿਓਰ ਦੁਪੱਟਾ ਵੀ ਹੋਊਗਾ ਤੇ ਇਹਦੇ ਨਾਲ ਪਿਓਰ ਦੁਪੱਟਾ ਜੀ। ਆਹ ਲਓ, ਪਾਕਿਸਤਾਨੀ ਸੂਟ ਹੈ ਤੇ ਆਹ ਲਓ, ਇੱਕ ਇਹ ਆਈਟਮ ਮਿਲ ਜੂਗੀ, ਇਹਦੇ ਨਾਲ ਆਪਣਾ ਪਾਕਿਸਤਾਨੀ ਦੁਪੱਟਾ ਹੋਊਗਾ ਜੀ। ਦੁਪੱਟਾ ਦਿਖਾਓ। ਆਹ ਲਓ ਜੀ, ਦੁਪੱਟਾ ਪੂਰਾ ਸ਼ਾਨਦਾਰ ਤਿਆਰ ਕੀਤਾ ਹੋਇਆ। ਮਾੜਾ ਹੌਲੀ ਦਿਖਾ ਦਿਓ ਦੁਪੱਟਾ ਜੀ। ਪੂਰੇ ਟੌਪ ਦਾ ਦੁਪੱਟਾ ਹੋਊਗਾ। ਇਹ ਵੀ ਬਹੁਤ ਲੈਸ ਰੇਟ 'ਚ ਆ, ਸਿਰਫ 500 ਰੁਪਏ ਦੇ ਵਿੱਚ ਸੂਟ ਮਿਲ ਜੂਗਾ ਤੁਹਾਨੂੰ ਇਹ ਪਾਕਿਸਤਾਨੀ ਸੂਟ ਸਿਰਫ 500 ਰੁਪਏ ਦੇ ਵਿੱਚ। 1200 ਰੁਪਏ ਦਾ ਸੂਟ ਜਿਹੜਾ ਸੇਲ ਹੁੰਦਾ ਨਾ, ਉਹ 500 ਰੁਪਏ ਦੇ ਵਿੱਚ ਦੇ ਦਾਂਗੇ। ਆ ਜਾਓ ਅੱਗੇ, ਆ ਜਾਓ ਜੀ, ਇੱਧਰ ਵੀ ਹੋਰ ਦਿਖਾ ਦਈਏ ਆਈਟਮਾਂ। ਮਾਲ ਨਾਲ ਨਾਲ ਨਿਗਾਹ ਮਰਾ ਦੂੰ ਮਾੜੀ ਸਾਰੇ ਮਾਲ ਤੇ। ਕੋਈ ਇਹ ਨਹੀਂ ਹੈਗਾ ਵੀ ਇੱਕ ਦੋ ਸੂਟ ਮਿਲੂਗਾ, ਜਿੰਨੇ ਸੂਟ ਕਹੋਗੇ ਤੁਹਾਨੂੰ ਓਨਾ ਮਾਲ ਦੇ ਦਾਂਗੇ ਆਪਾਂ। ਆਹ ਲਓ, ਪਿਓਰ ਡਿਜੀਟਲ, 5 ਮੀਟਰ ਪੂਰੀ ਕੱਟ ਤੇ ਨਾਲ ਮਸਲੀਨ ਦੁਪੱਟਾ। ਇਹ ਵੀ ਮਾਲ ਬਹੁਤ ਸੋਹਣਾ ਜੀ।
ਦੁਪੱਟਾ ਦਿਖਾਓ ਜੀ।
ਆਹ ਲਓ, ਇਹ ਦੁਪੱਟਾ ਹੋਊਗਾ ਇਹਦਾ ਪੂਰੇ ਟੌਪ ਦਾ, 2.5 ਮੀਟਰ ਦੀ ਪੂਰੀ ਕੱਟ ਹੋਊਗੀ ਦੁਪੱਟੇ ਦੀ, ਓਰੀਜਨਲ ਮਸਲੀਨ, ਸਿਰਫ 500 ਰੁਪਏ ਦੇ ਵਿੱਚ ਦੇਵਾਂਗੇ। ਇਹ ਵੀ ਆਲ ਓਵਰ ਕੱਪੜਾ। ਜਿੱਥੇ ਕੱਲਾ ਸੂਟ 500 ਦਾ ਮਿਲਦਾ ਨਾ, ਤੁਹਾਨੂੰ ਦੁਪੱਟੇ ਨਾਲ ਸੂਟ 500 ਦਾ ਦੇ ਦਾਂਗੇ, ਨਾਲ ਮਸਲੀਨ ਦਾ ਦੁਪੱਟਾ ਹੋਊਗਾ। ਤੇ ਆਪਣੇ ਲਵੇ ਕੇ ਮਹੇਸ਼ ਦਾ ਮਾਲ ਆ ਗਿਆ, ਇਹ ਵੀ ਬਹੁਤ ਸੋਹਣਾ ਮਾਲ ਹੈ ਜੀ। ਆਹ ਲਓ।
ਆਹ ਲਓ, ਇਹ ਵੀ ਪੂਰੀ ਟੌਪ ਦੀ ਕੁਆਲਿਟੀ ਹੈ ਜੀ। ਪਿਓਰ ਕੈਮਰਿਕ ਸਿਰਫ 500 ਰੁਪਏ ਦੇ ਵਿੱਚ। ਪੂਰਾ ਸੋਹਣਾ ਸੂਟ ਤਿਆਰ ਕਰਿਆ ਹੋਇਆ ਸਿਰਫ 500 ਰੁਪਏ ਦੇ ਵਿੱਚ। ਆ ਜਾਓ, ਅੱਗੇ ਆ ਜਾਓ। ਤੇ 250 ਰੁਪਏ ਦੇ ਵਿੱਚ ਤੁਹਾਨੂੰ ਆਹ ਮਾਲ ਦੇ ਦਾਂਗੇ, ਕਾਟਨ ਸੂਟ ਦੁਪੱਟਾ, ਬਰੀਕ ਪ੍ਰਿੰਟ ਹੋਣਗੇ ਇਹਦੇ। ਆਹ ਪਿਆ, ਸਾਰਾ ਮਾਲ ਮਿਲ ਜੂਗਾ ਜੀ। ਆਹ ਲਓ, ਇਹ ਸਾਰਾ ਮਾਲ ਮਿਲ ਜੂਗਾ ਸਿਰਫ 250 ਰੁਪਏ ਦੇ ਵਿੱਚ। ਇਹ ਵੀ ਪੂਰੀ ਟੌਪ ਦੀ ਕੁਆਲਿਟੀ ਹੋਊਗੀ। ਆਹ ਲਓ, ਆਪਾਂ ਦੁਕਾਨ ਫੁੱਲ ਲਾਤੇ ਮੇਲੇ, ਦੁਕਾਨ ਇਸ ਟਾਈਮ ਸਾਰੀ ਭਰੀ ਪਈ ਹੈ ਤੇ ਪਹੁੰਚੋ ਜਿਹਨੂੰ ਜਿਹਨੂੰ ਵੀ ਮਾਲ ਚਾਹੀਦਾਗਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਓਕੇ ਜੀ, thank you ਜੀ।